ਸੀਐਮ ਸਾਹਿਬ ਦੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਅਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜਾ ਸਾਡਾ ਮੁਹਿੰਮ ਛੇੜੀ ਹੋਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। 4.5 ਕਿਲੋ ਹੀਰੋਇਨ ਤੇ ਇੱਕ ਸਫਿਸਟੀਕੇਟਡ .30 ਬੋਰ ਦਾ ਪਿਸਟਲ ਰਿਕਵਰ ਕੀਤਾ। ਤਿੰਨ ਅਕਿਊਜ਼ਡ ਅਸੀਂ ਫੜੇ ਹੈ, ਜਿਹੜੇ ਕਿ ਕਾਫੀ ਮੋਟੇ ਲੈਵਲ ਤੇ, ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼, ਉਹ ਡਰੱਗ ਕਾਰਟਲ ਜਿਹੜਾ ਬਸਟ ਕੀਤਾ ਗਿਆ। ਇਹ ਜਿਹੜੇ ਤਿੰਨੋਂ ਦੋਸ਼ੀ ਨੇ, ਇੱਕ ਫਿਰੋਜ਼ਪੁਰ ਦਾ ਮੇਨ, ਜਿਹਦਾ ਕਿ ਪਿੰਡ ਜਿਹੜਾ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੋਣ ਕਰਕੇ ਇਹ ਉੱਥੇ ਡਰੋਪਿੰਗ ਕਰਾਉਂਦਾ ਆਪਣੇ ਏਰੀਏ 'ਚ, ਗੁਰਵਿੰਦਰ ਸਿੰਘ ਏਲੀਅਸ ਗੋਪੀ, ਪਿੰਡ ਸ਼ਾਹਵਾਲਾ, ਪੀਐਸ ਜ਼ੀਰਾ, ਡਿਸਟ੍ਰਿਕਟ ਫਿਰੋਜ਼ਪੁਰ। 23 ਸਾਲ ਦੀ ਉਮਰ ਹੈ, ਖੇਤੀਬਾੜੀ ਦਾ ਕੰਮ ਕਰਦਾ ਹੈ, ਪਰ ਜਿਹੜਾ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਇਹਦੇ ਜਿਹੜੇ ਸਬੰਧ ਬਣੇ ਹੋਏ ਔਰ ਡਰੋਪਿੰਗ ਦੇ ਥਰੂ ਆਰਮਜ਼, ਐਮੂਨੀਸ਼ਨ ਤੇ ਨਾਰਕੋਟਿਕ ਦੀ ਵੱਡੀ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ। ਇਸ ਤੋਂ ਇਲਾਵਾ ਸਭ ਤੋਂ ਪਹਿਲਾਂ ਜਿਹੜੇ ਦੋ ਦੂਸਰੇ ਦੋਸ਼ੀ ਨੇ, ਉਹ ਹੈਗਾ ਦਲਜੀਤ ਲਾਲਾ। ਇਹ ਨੌਸ਼ਹਿਰਾ ਢਾਲਾ ਬੜਾ ਮਸ਼ਹੂਰ ਪਿੰਡ ਹੈ ਅੰਮ੍ਰਿਤਸਰ ਰੂਰਲ 'ਚ, ਉੱਥੋਂ ਦਾ ਰਹਿਣ ਵਾਲਾ, ਹੁਣ ਇਹ ਹਾਲ ਦੀ ਟਾਈਮ ਜਿਹੜਾ ਸਿਟੀ ਦੇ ਵਿੱਚ ਰਹਿ ਰਿਹਾ ਮੁਸਤਫਾਬਾਦ ਏਰੀਏ ਦੇ ਵਿੱਚ। ਤੇ ਇਹਦਾ ਦੂਜਾ ਸਾਥੀ ਹੈ ਤਿਲਕ ਏਲੀਅਸ ਸ਼ਿੱਬੂ, ਇਹ ਵੀ ਮੁਸਤਫਾਬਾਦ 'ਚ ਰਹਿ ਰਿਹਾ ਇਸ ਟਾਈਮ। ਬੇਸਿਕਲੀ ਜੋ ਪਹਿਲਾ ਮੁੱਢਲੀ ਇੰਟੈਲੀਜੈਂਸ ਬੇਸਡ ਇਸ ਆਪਰੇਸ਼ਨ ਦੇ ਵਿੱਚ 1.5 ਕਿਲੋ ਹੀਰੋਇਨ ਤੇ .30 ਬੋਰ ਦਾ ਇੱਕ ਪਿਸਟਲ ਬਰਾਮਦ ਹੋਇਆ, ਜਦੋਂ ਸਾਡੇ ਸੀਆਈਏ ਸਟਾਫ ਦੀ ਟੀਮ ਨੇ, ਇੰਸਪੈਕਟਰ ਮੋਲਕਦੀਪ ਹੋਣਾਂ ਦੀ ਟੀਮ ਨੇ ਗੁਰਵਿੰਦਰ ਏਲੀਅਸ ਗੋਪੀ ਨੂੰ ਫੜਿਆ ਇਸ ਕਨਸਾਈਨਮੈਂਟ ਨਾਲ। ਉਹਦੀ ਬੜੀ ਡਿਟੇਲ 'ਚ ਪੁੱਛਗਿੱਛ ਦੇ ਵਿੱਚ ਬਾਕੀ ਦੋ ਮੁਲਜ਼ਮ ਜਿਹੜੇ ਆ, ਦਲਜੀਤ ਲਾਲਾ ਤੇ ਤਿਲਕ ਸ਼ਿੱਬੂ, ਇਹ ਫੜੇ। ਇਹਨਾਂ ਤੋਂ ਫਿਰ 3 ਕਿਲੋ ਹੀਰੋਇਨ ਬਰਾਮਦ ਹੋਰ ਹੋਈ। ਇਹਦੇ 'ਚ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਫੋਰਨ ਔਰ ਪਾਕਿਸਤਾਨ ਬੇਸਡ ਜਿਹੜੇ ਹੈਂਡਲਰਸ ਨੇ, ਉਹ ਕਿਵੇਂ ਇਹਨਾਂ ਨੂੰ ਜੋੜਦੇ ਨੇ। ਇਹਦੇ 'ਚ ਕਿਉਂਕਿ ਜਿਹੜਾ ਗੁਰਵਿੰਦਰ ਗੋਪੀ ਹੈ, ਇਹ ਫਿਰੋਜ਼ਪੁਰ ਏਰੀਏ ਦਾ ਹੈ ਔਰ ਇਹ ਦੋ ਜਿਹੜੇ ਬੰਦੇ ਹੈ, ਦਲਜੀਤ ਲਾਲਾ, ਕਿਉਂਕਿ ਨੌਸ਼ਹਿਰਾ ਢਾਲਾ ਵੀ ਬਿਲਕੁਲ ਬਾਰਡਰ ਦੇ ਨੇੜੇ ਪੈਂਦਾ ਪਿੰਡ, ਤੇ ਤਿਲਕ ਨੂੰ ਉਹਨੇ ਨਾਲ ਲਾਇਆ ਹੋਇਆ ਸੀ। ਅਟਾਰੀ ਏਰੀਆ, ਅਟਾਰੀ ਸੈਕਟਰ ਜਿਹਨੂੰ ਕਹਿ ਸਕਦੇ ਆ ਇੰਟਰਨੈਸ਼ਨਲ ਬਾਰਡਰ ਦਾ, ਉਹ ਐਕਟੀਵੇਟ ਕੀਤਾ ਹੋਇਆ ਸੀ। ਉੱਥੇ ਇਹ ਸਾਰਾ ਆਪਣਾ ਧੰਦਾ ਕਰਦੇ ਸੀ ਔਰ ਤੇ ਜੁਆਇਨਿੰਗ ਪੁਆਇੰਟ ਇਹਨਾਂ ਦਾ ਫੋਰਨ ਬੇਸਡ ਹੈਂਡਲਰ ਤੇ ਪਾਕ ਬੇਸਡ ਜਿਹੜੇ ਸਮਗਲਰ ਸੀਗੇ। ਇਹਦੇ 'ਚ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਦਲਜੀਤ ਲਾਲਾ ਹੈ, ਇਹਦੇ ਖਿਲਾਫ ਵੀ ਪਹਿਲਾਂ 25 ਆਰਮਜ਼ ਐਕਟ ਦਾ ਮੁਕੱਦਮਾ ਜਿਹੜਾ ਇਸੇ ਸਾਲ 15/9/2025 ਨੂੰ ਐਸਐਸਓਸੀ ਅੰਮ੍ਰਿਤਸਰ ਵੱਲੋਂ, ਕਾਊਂਟਰ ਇੰਟੈਲੀਜੈਂਸ ਵੱਲੋਂ ਦਰਜ ਕੀਤਾ ਗਿਆ ਸੀ ਔਰ ਜੇਲ੍ਹ ਦੇ ਵਿੱਚ ਵੀ ਇਹਨੇ ਆਪਣੇ ਜਿਹੜੇ ਕੰਟੈਕਟਸ ਹੋਰ ਵਧਾਏ।
ਉਸੇ ਤਹਿਤ ਇਹ ਸਮਗਲਿੰਗ ਜਿਹੜਾ ਕਾਰਟਲ ਇਹ ਰਨ ਕਰ ਰਹੇ ਸੀ। ਅਜੇ ਇਹਦੇ 'ਚ ਦੋ ਤਿੰਨ ਗ੍ਰਿਫਤਾਰੀਆਂ ਹੋਰ ਬਾਕੀ ਨੇ, ਕਿਉਂਕਿ ਕੁਝ ਬੰਦੇ ਭੱਜੇ ਹੋਏ ਨੇ ਔਰ ਜੋ ਇਨਵੈਸਟੀਗੇਸ਼ਨ ਕਹਿ ਰਹੀ ਹੈ ਵੀ ਕੁਝ ਹੋਰ ਕੰਸਾਈਨਮੈਂਟ ਉਹਨਾਂ ਕੋਲ ਲੁਕੋਈ ਹੋਈ ਹੈ, ਉਹ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ, ਸਪੈਸ਼ਲੀ ਜਿਹੜਾ ਗੁਰਵਿੰਦਰ ਗੋਪੀ ਤੇ ਲਾਲੇ ਦਾ, ਉਹ ਅਸੀਂ ਜਿਹੜੇ ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਹੈ, ਉਹ ਸਟੱਡੀ ਕੀਤੀਆਂ ਜਾ ਰਹੀਆਂ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਗ੍ਰਿਫਤਾਰੀਆਂ ਤੇ ਰਿਕਵਰੀਆਂ ਕਰਾਂਗੇ, ਸਪੈਸ਼ਲੀ ਡਰੱਗ ਦੀ ਤੇ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ। ਸੋ ਇਹਦੇ 'ਚ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ, ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਰਹਿਨੁਮਾਈ 'ਚ ਔਰ ਉਹਨਾਂ ਨਾਲ ਸਾਡੇ ਏਡੀਸੀਪੀ ਸਿਟੀ 2 ਸ੍ਰੀ ਵਨੇਲਾ ਜੀ, ਲਲਿਤ ਸਾਡੇ ਏਸੀਪੀ ਔਰ ਹਰਮਿੰਦਰ ਸਾਡੇ ਏਸੀਪੀ ਕ੍ਰਾਈਮ ਔਰ ਸਪੈਸ਼ਲੀ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਇਹਨੂੰ ਬਰੀਕੀ ਨਾਲ ਪ੍ਰੋਫੈਸ਼ਨਲੀ ਪਹਿਲਾਂ ਇੰਟੈਲੀਜੈਂਸ ਕਲੈਕਟ ਕੀਤੀ, ਫਿਰ ਆਪਰੇਸ਼ਨ ਨੂੰ ਅੰਜਾਮ ਦਿੱਤਾ, ਜਿਹਦੇ ਨਾਲ ਕਿ ਕਾਫੀ ਇਹ ਵੱਡੀ ਮਾਤਰਾ 'ਚ ਇਹ ਚੀਜ਼ ਜਿਹੜੀ ਹੈ ਬਰਾਮਦ ਹੋਈ।
ਸਰ, ਇਹ ਡਰੋਨ ਰਾਹੀਂ ਆਇਆ ਸੀ ਕੰਸਾਈਨਮੈਂਟ?
ਸਾਰਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਜੀ। ਫਿਰੋਜ਼ਪੁਰ ਸੈਕਟਰ ਤੇ ਅਟਾਰੀ ਸੈਕਟਰ ਦੋ ਬੜੇ ਉੱਭਰ ਕੇ ਆਏ ਇਸ ਦੇ ਵਿੱਚ। ਉਹਨਾਂ ਤੇ ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਇਸ 'ਚ ਹੋਰ ਵੀ ਕੰਮ ਕੀਤਾ ਜਾ ਰਿਹਾ ਔਰ ਕਾਫੀ ਲੋਕ ਫਿਗਰ ਹੋਏ ਨੇ ਜਿਹੜੇ ਇਸ ਵੇਲੇ ਇੱਧਰ ਉੱਧਰ ਹੋਏ ਹੋਏ ਨੇ, ਬਟ ਜਿਹੜੀ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਅਸੀਂ ਕਰਾਂਗੇ।
ਜਿਹੜਾ ਨਾਲ ਪਿਸਟਲ ਫੜਿਆ, ਇਹਦਾ ਨਾਲ ਕੀ ਇਹਦਾ?
ਪਿਸਟਲ ਵੀ ਇਦਾਂ ਹੈ ਨਾ ਜੀ, ਇਹ ਜਿਹੜੇ across the international border channels ਨੇ, ਖੁੱਲ੍ਹੇ ਰੱਖਦੇ ਸਮਗਲਰ ਆਪਣੇ, ਔਰ ਹੈਰੋਇਨ ਦੇ ਨਾਲ ਜਿਹੜਾ ਆਰਮਸ ਦਾ ਸਮਗਲਿੰਗ ਦਾ ਜਿਹੜਾ ਚੱਲਦਾ ਨੈਟਵਰਕ, ਉਹ ਵੀ ਨਾਲ ਨਾਲ ਹੀ ਪੈਰਲਲ ਚੱਲਦਾ। ਔਰ ਜਿਹੜੇ ਇਹੋ ਜਿਹੇ ਸਮਗਲਰ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੋਲ ਇੱਕ ਅੱਧਾ ਹਥਿਆਰ ਇਹੋ ਜਿਹਾ ਨਜਾਇਜ਼ ਉਹਨਾਂ ਤੋਂ ਅਕਸਰ ਮਿਲਦਾ ਹੈ, because ਜਦੋਂ ਵੀ ਕੰਸਾਈਨਮੈਂਟ ਡਰੋਪਿੰਗ ਹੁੰਦੀ ਹੈ ਤੇ ਡਰੱਗ ਤੋਂ ਇਲਾਵਾ ਇਹ ਚੀਜ਼ ਵੀ ਨਾਲ ਡਰੋਪ ਹੁੰਦੀ ਹੈ ਜੀ।
ਅੱਛਾ ਸਰ, ਮੁਸਤਫਾਬਾਦ ਵਾਲਾ ਕਿਵੇਂ ਮਿਲਿਆ ਕਿ ਦੋਨੋਂ ਬਾਰਡਰ ਦੇ ਹੋ ਗਏ ਤੇ ਮੁਸਤਫਾਬਾਦ ਵਾਲਾ ਤੇ ਸ਼ਹਿਰ?
ਮੈਂ ਉਹੀ ਦੱਸਦਾ ਨਾ ਜੀ, ਇਹਦੇ 'ਚ ਜਿਹੜਾ ਕਾਮਨ ਫੈਕਟਰ ਹੈ, ਪਾਕ ਬੇਸਡ ਸਮਗਲਰ ਹੈ ਤੇ ਫੋਰਨ ਬੇਸਡ ਹੈਂਡਲਰ ਹੈ ਇੱਕ। ਇਹਨਾਂ ਨੇ ਹੀ, ਫਿਰੋਜ਼ਪੁਰ ਵਾਲੇ ਇੱਕ ਦੂਜੇ ਨੂੰ ਜਾਣਦੇ ਨਹੀਂ। ਦਲਜੀਤ ਲਾਲੇ ਨਾਲ ਕੰਟੈਕਟ ਕਰਾਇਆ ਗੁਰਵਿੰਦਰ ਗੋਪੀ ਦਾ, ਉਹ ਬਾਹਰੋਂ ਕਰਾਇਆ ਗਿਆ ਸੀ ਤੇ ਉਸੇ ਨਾਲ ਹੀ ਇਹ ਸਾਰਾ ਇਹਨਾਂ ਨੇ ਆਪਣਾ ਜਿਹੜਾ ਕਾਰਟਲ ਹੈ ਉਹ ਚਲਾਉਣਾ ਸ਼ੁਰੂ ਕੀਤਾ।
ਤੇ ਮੁਸਤਫਾਬਾਦ ਵਾਲੇ ਬੰਦੇ ਕਿਵੇਂ ਇਨਵੋਲਵ ਹੋਏ ਜੀ ਸ਼ਹਿਰ?
ਇਹ ਦਲਜੀਤ ਲਾਲਾ ਜਿਹੜਾ ਨੌਸ਼ਹਿਰੇ ਢਾਲੇ ਦਾ ਰਹਿਣ ਵਾਲਾ, ਮੁਸਤਫਾਬਾਦ ਹੈ, ਇਸ ਵੇਲੇ ਕਿਰਾਏ ਤੇ ਰਹਿ ਰਿਹਾ ਇੱਥੇ ਮੁਸਤਫਾਬਾਦ ਅੰਮ੍ਰਿਤਸਰ 'ਚ। ਤੇ ਦੂਜੀ ਗੱਲ ਤੁਹਾਨੂੰ ਮੈਂ ਜਿਵੇਂ ਦੱਸਿਆ, ਜਿਵੇਂ ਡਾਇਰੈਕਸ਼ਨ ਮਿਲਦੀ ਰਹੀ, ਇੱਕ ਦੂਜੇ ਨੂੰ ਮਿਲਾਇਆ ਗਿਆ ਕਿ ਆਪਣੇ ਕਾਮਨ ਇਹਨਾਂ ਦਾ ਗੈਂਗ ਬਣ ਗਿਆ, ਕਾਰਟਲ ਬਣ ਗਿਆ ਤੇ ਉਸ ਤੇ ਹੀ ਇਹ ਕੰਮ ਕਰਦੇ ਰਹੇ।
ਸਰ, ਉਮਰ ਕਿੰਨੀ ਤੇ ਪੜ੍ਹੇ ਕਿੰਨੇ ਨੇ ਜੀ?
ਗੁਰਵਿੰਦਰ ਗੋਪੀ ਜਿਹੜਾ 23 ਸਾਲ ਦਾ ਜੀ, 12ਵੀਂ ਪਾਸ ਹੈ, ਐਗਰੀਕਲਚਰ ਦਾ ਕੰਮ ਕਰਦਾ, ਖੇਤੀਬਾੜੀ ਦਾ। ਤਿਲਕ ਸ਼ਿਬੂ ਜਿਹੜਾ 18 ਸਾਲ ਦਾ, ਵੈਲਡਿੰਗ ਦਾ ਕੰਮ ਕਰਦਾ ਹੈ। ਦਲਜੀਤ ਲਾਲਾ 20 ਸਾਲ ਦਾ ਹੈ ਤੇ ਲੇਬਰ ਦਾ ਕੰਮ ਕਰਦਾ ਹੈ।
ਸਰ, ਲਾਈਜ਼ਨਿੰਗ, ਇਹਦੇ ਵਿੱਚ ਇੱਕ ਲਾਈਜ਼ਨਿੰਗ ਆਫੀਸਰ ਹੁੰਦਾ ਹੈ। ਮੈਨੂੰ ਲੱਗਦਾ ਜੀ ਇਹਦੇ ਵਿੱਚ ਲਾਈਜ਼ਨਿੰਗ ਆਫੀਸਰ ਕਿਹੜਾ ਜੀ ਇਹਨਾਂ ਦਾ, ਜਿਹੜਾ ਕਿ ਸਾਰਿਆਂ ਨੂੰ ਇਕੱਠਿਆਂ ਕਰ ਰਿਹਾ?
ਦੇਖੋ, ਗੁਰਵਿੰਦਰ ਗੋਪੀ ਨੂੰ ਆਪਾਂ ਮੇਨ ਮੰਨ ਸਕਦੇ ਹਾਂ ਇਹਦੇ 'ਚ, ਤੇ ਨਾਲ ਦੂਜੇ ਨੰਬਰ ਤੇ ਦਲਜੀਤ ਲਾਲਾ ਹੈ।
ਤਿਲਕ ਜਿਹੜਾ ਉਹ ਦਲਜੀਤ ਲਾਲੇ ਨੇ ਆਪਣੇ ਨਾਲ ਜੋੜਿਆ ਹੋਇਆ ਪੈਸੇ ਦੇ ਲਾਲਚ ਤੇ ਹੋਰ ਸਮਗਲਿੰਗ ਐਕਟੀਵਿਟੀਜ਼ ਨੂੰ ਅੰਜਾਮ ਦੇਣ ਵਾਸਤੇ।
ਪਰ ਸਰ, ਉਮਰ ਤੇ ਇਹਨਾਂ ਦੀ 20-20 ਸਾਲ ਹੈ, ਇਹਦਾ ਮਤਲਬ ਇਸ ਤੋਂ ਪਹਿਲੇ ਵੀ ਇਨਵੋਲਵ?
ਹਾਂਜੀ।
ਸਾਲ ਤੋਂ ਪਹਿਲੇ involve।
ਦੇਖੋ, ਇਹ ਆਪਣਾ ਬੜੀ ਬਦਕਿਸਮਤੀ ਹੈ, ਬੜੀ ਅਨਫੋਰਚੂਨੇਟਲੀ ਮੈਂ ਹਮੇਸ਼ਾ ਦੱਸਦਾ ਕਿ ਯੰਗਸਟਰ ਸਾਡੇ ਛੋਟੇ ਲਾਲਚ 'ਚ ਆ ਕੇ ਫਸ ਜਾਂਦੇ ਆ, ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਆ ਔਰ ਅਲਟੀਮੇਟਲੀ ਉਹਨਾਂ ਨੂੰ ਲੀਗਲ ਐਕਸ਼ਨ ਜਿਹੜਾ ਉਹ ਫੇਸ ਕਰਨਾ ਪੈਂਦਾ, ਜਦੋਂ ਕਿ ਬਾਹਰ ਬੈਠੇ ਲੋਕ ਉਹਨਾਂ ਨੂੰ ਬਹਿਕਾਵੇ 'ਚ ਲੈਂਦੇ ਆ, ਝੂਠੇ ਫੁਸਲਾ ਲੈਂਦੇ ਆ, ਉਹਦੇ ਤੇ ਹੀ ਇਹ ਸਾਰਾ ਜਿਹੜਾ ਆਪਣਾ ਕਾਰਟਲ ਚਲਾਉਂਦੇ ਆ।
ਸਰ, ਤੁਸੀਂ ਦੱਸਿਆ ਕਿ ਹੋਰ ਵੀ ਗ੍ਰਿਫਤਾਰੀਆਂ ਹੋਣੀਆਂ, ਤੋਂ ਅੰਮ੍ਰਿਤਸਰ ਨਾਲ ਬੇਸਡ ਆ ਕਿ ਜਾਂ ਬਾਹਰੋਂ ਹੀ?
ਨਹੀਂ, ਬਾਹਰਲੀਆਂ ਵੀ ਹੈਗੀਆਂ ਜੀ, ਬਾਹਰਲੀਆਂ ਵੀ ਹੈ। ਉਹ ਅਸੀਂ ਨਾਮ ਤਾਂ ਨਹੀਂ ਸ਼ੇਅਰ ਕਰ ਰਹੇ, ਫਿਰ ਸਾਰੇ ਅਲਰਟ ਵੀ ਹੋ ਜਾਂਦੇ। ਹਾਲਾਂਕਿ ਅਲਰਟ ਤਾਂ ਹੁੰਦੇ ਹੀ ਹੈ, ਬਟ ਫਿਰ ਵੀ ਆਪਾਂ it is better ਕਿ ਉਹਨੂੰ ਨਾ ਆਪਾਂ ਰਿਵੀਲ ਕੀਤਾ ਜਾਵੇ ਸਟੇਜ ਤੇ ਜੀ।
ਸਰ, ਜੇਲ੍ਹ ਚ ਕੰਡਕਟ ਹੋਈ ਸਰ ਇਹਨਾਂ ਨਾਲ?
ਨਹੀਂ, ਜੇਲ੍ਹ ਨਹੀਂ ਜੀ, ਬਾਹਰੋਂ ਫੋਰਨ ਬੇਸ, ਉਹੀ ਸੋਸ਼ਲ ਮੀਡੀਆ ਪਲੇਟਫਾਰਮਸ, ਐਪਸ ਔਰ ਡ੍ਰੌਪਿੰਗ ਪੁਆਇੰਟਸ, ਕੋਆਰਡੀਨੇਟਸ, ਉਹ ਸਾਰੀਆਂ ਕਾਮਨ ਗੱਲਾਂ ਜਿਵੇਂ ਪਹਿਲੇ ਆਪਾਂ ਸਾਰੇ ਜਿਹੜੇ ਕਾਰਟਲ ਬਸਟ ਕੀਤੇ ਉਹਨਾਂ ਚ ਆਈਆਂ ਜੀ।
ਠੀਕ ਹੈ ਜੀ।
Thank you ਜੀ।